ਰੋਟੀ ਖਾਂਦੇ ਨੂੰ ਹੀ ਕਾਤਲਾਂ ਨੇ ਫੜ ਕੇ ਕੀਤਾ ਕਤਲ।
ਸਰ, ਮੇਰੇ ਪਾਪਾ ਅੰਦਰ ਬੈਠੇ ਰੋਟੀ ਖਾ ਰਹੇ ਸੀ, ਅਸੀਂ ਰੋਟੀ ਬਣਾ ਰਹੇ ਸੀਗੇ। ਕੁਝ ਕੁ ਸਾਡੇ ਪਿੰਡ ਦੇ ਬਦਮਾਸ਼ ਲੋਕ ਆਏਗਾ, ਉਹਨਾਂ ਨੇ ਮੇਰੇ ਪਾਪਾ ਨੂੰ ਮਤਲਬ ਕਿ ਅੰਦਰੋਂ ਬਾਹਰ ਘੜੀਸਿਆ। ਉਹਨਾਂ ਕੋਲ ਅਸਲਾ ਸੀਗਾ।
ਨੌਂ ਮਹੀਨੇ ਪਹਿਲਾਂ ਲੱਤਾਂ ਤੋੜ ਕੇ ਵੀ ਨਹੀਂ ਆਇਆ ਸਬਰ।
ਉਹਨਾਂ ਨੇ ਮਤਲਬ ਕਿ ਮੇਰੇ ਪਾਪਾ ਨੂੰ ਘੜੀਸ ਕੇ ਬਾਹਰ ਲੈ ਕੇ ਆਏ। ਉਹਨਾਂ ਨੇ ਮਤਲਬ ਕਿ ਉਹਨਾਂ ਨੂੰ ਬੁਰੀ ਤਰ੍ਹਾਂ ਜ਼ਖਮੀ ਕਰਤਾ ਤੇ ਬਾਹਰ ਦੇ ਨੂੰ ਕਿਸੇ ਨੂੰ ਅੰਦਰ ਐਂਟਰ ਨਹੀਂ ਹੋਣ ਦਿੱਤਾਗਾ।
ਤੇਜ਼ਧਾਰ ਹਥਿਆਰਾਂ ਨਾਲ ਵੱਢਤਾ ਤਿੰਨ ਬੱਚਿਆਂ ਦਾ ਪਿਓ।
ਸਰ, ਉਹਨਾਂ ਕੋਲੋਂ ਗੰਡਾਸੇ ਵਗੈਰਾ ਸੀਗੇ, ਕੁਹਾੜੀਆਂ ਵਗੈਰਾ ਸੀ, ਰਾੜਾ ਰੂੜਾ ਸੀਗੇ, ਕਾਪੇ ਵਗੈਰਾ ਸੀਗੇ, ਅਸਲਾ ਸੀ ਸਰ ਉਹਨਾਂ ਕੋਲੇ। ਉਹ ਮੇਰੇ ਪਾਪਾ ਨੂੰ ਅਸੀਂ ਫਰੀਦਕੋਟ ਐਡਮਿਟ ਉੱਥੇ ਲੈ ਗਏ ਸੀਗੇ, ਬਹੁਤ ਸੀਰੀਅਸ ਹੋ ਗਏ ਸੀਗੇ। ਉੱਥੇ ਉਹਨਾਂ ਦੀ ਜਾ ਕੇ ਮਤਲਬ ਕਿ ਡੈਥ ਹੋ ਗਈ।
ਬੰਦਾ ਆਪਣੇ ਘਰ ਦੇ ਵਿੱਚ ਆਰਾਮ ਨਾਲ ਰੋਟੀ ਖਾ ਰਿਹਾ ਸੀ ਤੇ ਪਰਿਵਾਰ ਉਸ ਦੇ ਲਈ ਰੋਟੀ ਦੇ ਆਹਰ ਦੇ ਵਿੱਚ ਲੱਗਿਆ ਹੋਇਆ ਸੀ ਤੇ ਅਚਾਨਕ ਘਰ ਦੇ ਵਿੱਚ ਕਈ ਬਦਮਾਸ਼ ਆਉਂਦੇ ਨੇ, ਜਿਨ੍ਹਾਂ ਦੇ ਹੱਥਾਂ ਦੇ ਵਿੱਚ ਤੇਜ਼ ਧਾਰ ਹਥਿਆਰ ਫੜੇ ਹੁੰਦੇ ਨੇ ਤੇ ਇਸ ਤੋਂ ਬਾਅਦ ਉਹ ਉਸ ਨੂੰ ਘੜੀਸਦੇ ਹੋਏ ਬਾਹਰ ਲੈ ਆਉਂਦੇ ਨੇ ਤੇ ਬਾਹਰ ਦਾ ਕੋਈ ਵੀ ਵਿਅਕਤੀ ਘਰ ਦੇ ਵਿੱਚ ਵੜਨ ਨਹੀਂ ਦਿੱਤਾ ਜਾਂਦਾ, ਕਿਉਂਕਿ ਘਰ ਦੇ ਬਾਹਰ ਵੀ ਕਈ ਬਦਮਾਸ਼ ਮੌਜੂਦ ਸੀ। ਇਸ ਤੋਂ ਬਾਅਦ ਉਹਨਾਂ ਬਦਮਾਸ਼ਾਂ ਨੇ ਤੇਜ਼ ਧਾਰ ਹਥਿਆਰਾਂ ਦੇ ਨਾਲ ਤਾਬੜਤੋੜ ਹਮਲੇ ਕੀਤੇ। ਇਸ ਹਮਲੇ ਦੌਰਾਨ ਬੰਦਾ ਗੰਭੀਰ ਹਾਲਤ ਦੇ ਵਿੱਚ ਜ਼ਖਮੀ ਹੋ ਗਿਆ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰ ਉਸ ਨੂੰ ਹਸਪਤਾਲ ਦੇ ਵਿੱਚ ਲੈ ਗਏ ਤੇ ਉਸ ਦੀ ਇਲਾਜ ਦੌਰਾਨ ਮੌਤ ਹੋ ਗਈ। ਪਰਿਵਾਰ ਦੇ ਮੈਂਬਰਾਂ ਨੇ ਇਲਜ਼ਾਮ ਲਗਾਏ ਨੇ ਕਿ ਪਿੰਡ ਦੇ ਹੀ ਕੁਝ ਨੌਜਵਾਨਾਂ ਵੱਲੋਂ ਉਸ ਨੂੰ ਕਤਲ ਕੀਤਾ ਗਿਆ ਹੈ ਤੇ ਇਸ ਤੋਂ ਪਹਿਲਾਂ ਵੀ ਉਸ ਦੀਆਂ ਹਮਲਾ ਕਰਕੇ ਲੱਤਾਂ ਤੋੜ ਦਿੱਤੀਆਂ ਗਈਆਂ ਸੀ।
ਸਰ, ਮੇਰੇ ਪਾਪਾ ਅੰਦਰ ਬੈਠੇ ਰੋਟੀ ਖਾ ਰਹੇ ਸੀ, ਅਸੀਂ ਰੋਟੀ ਬਣਾ ਰਹੇ ਸੀਗੇ। ਕੁਝ ਕੁ ਸਾਡੇ ਪਿੰਡ ਦੇ ਬਦਮਾਸ਼ ਲੋਕ ਆਏਗਾ, ਉਹਨਾਂ ਨੇ ਮੇਰੇ ਪਾਪਾ ਨੂੰ ਮਤਲਬ ਕਿ ਅੰਦਰੋਂ ਬਾਹਰ ਘੜੀਸਿਆ। ਉਹਨਾਂ ਕੋਲ ਅਸਲਾ ਸੀਗਾ। ਉਹਨਾਂ ਨੇ ਮਤਲਬ ਕਿ ਮੇਰੇ ਪਾਪਾ ਨੂੰ ਘੜੀਸ ਕੇ ਬਾਹਰ ਲੈ ਕੇ ਆਏ। ਉਹਨਾਂ ਨੇ ਮਤਲਬ ਕਿ ਉਹਨਾਂ ਨੂੰ ਬੁਰੀ ਤਰ੍ਹਾਂ ਜ਼ਖਮੀ ਕਰਤਾ ਤੇ ਬਾਹਰ ਦੇ ਨੂੰ ਕਿਸੇ ਨੂੰ ਅੰਦਰ ਐਂਟਰ ਨਹੀਂ ਹੋਣ ਦਿੱਤਾਗਾ, ਨਾ ਹੀ ਸਾਨੂੰ ਬਾਹਰ ਜਾਣ ਦਿੱਤਾਗਾ।
ਕਿੰਨੇ ਕੁ ਜਾਣੇ ਸੀ?
ਉਹ ਘੱਟੋ ਘੱਟ ਵੀਹ ਪੰਦਰਾਂ ਜਣੇ ਸੀਗੇ।
ਪਿੰਡ ਦੇ ਨੇ?
ਹਾਂਜੀ, ਕੁਝ ਪਿੰਡ ਦੇ ਸੀਗੇ।
ਕੀ ਗੱਲਬਾਤ ਗੱਲ ਕੀ ਹੋਈ ਸੀ ਜੀ ਤੁਹਾਡੇ ਫਾਦਰ ਨਾਲ ਅੱਜ ਰਾਤ ਨੂੰ?
ਸਰ, ਕੋਈ ਗੱਲ ਨਹੀਂ ਸੀਗਾ। ਨੋ ਨੋ ਸਰ, ਕੁਝ ਨਹੀਂ ਸੀ। ਸਰ, ਉਹਨਾਂ ਕੋਲੋਂ ਗੰਡਾਸੇ ਵਗੈਰਾ ਸੀਗੇ, ਕੁਹਾੜੀਆਂ ਵਗੈਰਾ ਸੀ, ਰਾੜਾ ਰੂੜਾ ਸੀਗੇ, ਕਾਪੇ ਵਗੈਰਾ ਸੀਗੇ, ਅਸਲਾ ਸੀ ਸਰ ਉਹਨਾਂ ਕੋਲੇ। ਹਾਂਜੀ ਸਰ, ਹਾਂਜੀ। ਉਹ ਮੇਰੇ ਪਾਪਾ ਨੂੰ ਅਸੀਂ ਫਰੀਦਕੋਟ ਐਡਮਿਟ ਉੱਥੇ ਲੈ ਗਏ ਸੀਗੇ, ਬਹੁਤ ਸੀਰੀਅਸ ਹੋ ਗਏ ਸੀਗੇ। ਉੱਥੇ ਉਹਨਾਂ ਦੀ ਜਾ ਕੇ ਮਤਲਬ ਕਿ ਡੈਥ ਹੋ ਗਈ।
ਘਟਨਾ ਮੁਕਤਸਰ ਦੇ ਪਿੰਡ ਗੋਨਿਆਣਾ ਦੀ ਹੈ, ਜਿੱਥੇ ਕਿ ਮੋਹਣਾ ਨਾਂ ਦੇ ਪੇਸ਼ੇ ਤੋਂ ਡਰਾਈਵਰ ਵਿਅਕਤੀ ਨੂੰ ਘਰ ਦੇ ਵਿੱਚ ਹੀ ਕਤਲ ਕਰ ਦਿੱਤਾ ਗਿਆ ਤੇ ਉਸ ਦੇ ਤਿੰਨ ਬੱਚੇ ਨੇ ਤੇ ਪਰਿਵਾਰ ਦੇ ਵਿੱਚ ਉਹ ਇਕੱਲਾ ਹੀ ਸੀ ਜੋ ਪਰਿਵਾਰ ਦਾ ਪੇਟ ਪਾਲਦਾ ਸੀ ਤੇ ਘਟਨਾ ਤੋਂ ਬਾਅਦ ਪਿੰਡ ਦੇ ਵਿੱਚ ਡਰ ਤੇ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ।
ਕੋਈ ਗੱਲਬਾਤ ਹੋਈ, ਕੋਈ ਲੜਾਈ ਝਗੜਾ?
ਕੋਈ ਗੱਲਬਾਤ ਨਹੀਂ, ਕੋਈ ਗੱਲਬਾਤ ਨਹੀਂ।
ਕਿੰਨੇ ਕੁ ਜਾਣੇ ਸੀ?
ਦਸ ਗਿਆਰਾਂ, ਦਸ ਤਾਂ ਘਰੇ ਸੀ ਤੇ ਜਿਹੜੇ ਬਾਹਰ ਖੜੇ ਸੀ।
ਮੂੰਹ ਬੰਨੇ ਹੋਏ ਸੀ?
ਹਾਂਜੀ, ਖੁੱਲ ਵੀ ਗਏ ਸੀ, ਸਾਨੂੰ ਪਤਾ ਵੀ ਲੱਗ ਗਿਆ ਕਿਹੜੇ ਕਿਹੜੇ ਬੰਦੇ ਆ। ਹਾਂਜੀ, ਕਾਪੇ ਸੀ, ਕਿਰਪਾਨਾਂ ਸੀ, ਕੜ ਕੁਹਾੜੀਆਂ ਸੀ ਉਹਨਾਂ ਕੋਲੇ, ਰੌਲੇ ਸੀ ਸਾਰੇ।
ਤੇ ਪਹਿ- ਪਹਿਲਾਂ
ਪਹਿਲਾਂ ਵੀ ਹੋਇਆ ਸੀ, ਉਹ ਨੌਂ ਮਹੀਨੇ ਹੋ ਗਏ ਸੀ ਇਸ ਗੱਲ ਨੂੰ। ਸਾਡੀ ਕਾਰਵਾਈ ਹੋ ਜੇ ਕੋਈ।
ਜਿਹੜਾ
ਪਿੰਡ ਦੇ ਸੀ
ਕੁਲਵਿੰਦਰ ਹਾਂ,
ਸਾਬੂ ਆ, ਉਹਨੂੰ ਸਜ਼ਾ ਦਵਾਈ।
ਬੰਦੇ? ਪਿੰਡ
ਪਿੰਡ ਦੇ ਸੀ। ਜਿਹੜੇ ਕੁਲਵਿੰਦਰ, ਇੱਕ ਉਹ ਚੱਕੀ ਜਾਵੇ, ਸਾਬੂ ਚੱਕਿਆ ਜਾਵੇ।
ਪਤਾ ਲੱਗੀ ਵਜ੍ਹਾ ਰੰਜਿਸ਼ ਕੀ ਸੀ, ਕਿਉਂ ਉਹਨਾਂ ਨੇ ਇਸ ਤਰ੍ਹਾਂ ਕਤਲ ਨੂੰ?
ਕੋਈ ਕੋਈ ਵਜ੍ਹਾ ਨਹੀਂ ਸੀ, ਕੁਛ ਨਹੀਂ।
ਮਾਮਲੇ ਦੀ ਜਾਣਕਾਰੀ police ਨੂੰ ਵੀ ਮਿਲੀ ਹੈ ਤੇ police ਨੇ ਮਾਮਲੇ ਦੇ ਵਿੱਚ ਐਫ ਆਈ ਆਰ ਦਰਜ ਕਰਕੇ ਤਿੰਨ ਨੌਜਵਾਨਾਂ ਨੂੰ ਕਾਬੂ ਕੀਤਾ ਹੈ ਤੇ ਜਾਂਚ ਅਧਿਕਾਰੀ ਦੇ ਮੁਤਾਬਿਕ ਬਾਕੀ ਦੋਸ਼ੀਆਂ ਨੂੰ ਵੀ ਜਲਦੀ ਹੀ ਗ੍ਰਿਫਤਾਰ ਕਰ ਲਿਆ ਜਾਏਗਾ।
ਅਠਾਰਾਂ ਸੱਤ ਦੋ ਹਜ਼ਾਰ ਪੱਚੀ ਦੀ ਰਾਤ ਕਰੀਬ ਸਾਢੇ ਕੁ ਨੌ ਵਜੇ ਅ, ਗੋਨਿਆਣੇ ਪਿੰਡ ਵਿਖੇ ਨੋਨਾ ਸਿੰਘ ਸਨ of Nachhattar Singh ਵਾਸੀ ਗੋਨਿਆਣਾ, ਕੁਝ ਵਿਅਕਤੀਆਂ ਵੱਲੋਂ ਇਹਦੇ ਘਰ ਤੇ ਅਟੈਕ ਕਰਕੇ ਤੇ ਇਹਨੂੰ ਸੱਟਾਂ ਮਾਰੀਆਂ ਗਈਆਂ, ਜਿਸ ਤੇ ਇਹਦੀ ਮੌਤ ਹੋ ਗਈ। ਥਾਣਾ ਸਦਰ ਮੁਕਤਸਰ police ਅ, ਨੇ ਪ੍ਰੋਮਪਟਲੀ ਐਕਸ਼ਨ ਕਰਦੇ ਹੋਏ ਐਫ ਆਈ ਆਰ ਨੰਬਰ ਇੱਕ ਸੌ ਉਨੱਤੀ ਅੰਡਰ ਸੈਕਸ਼ਨ ਇੱਕ ਸੌ ਤਿੰਨ, ਤਿੰਨ ਪੰਜ, ਬਾਹਠ ਦੋ ਬੀ ਐਨ ਐਸ ਦਰਜ ਰਜਿਸਟਰ ਕੀਤਾ ਅਤੇ ਤਿੰਨ ਦੋਸ਼ੀ ਜੋ ਕਿ ਅ, ਇਸ 'ਚ ਨਾਮਜ਼ਦ ਸੀਗੇ, ਨਰਿੰਦਰ ਸਿੰਘ son of Mangal Singh, Vicky Singh son of Kulwinder Singh ਅਤੇ ਮਨਪ੍ਰੀਤ ਸਿੰਘ ਸਨ of Balvir Singh, ਹੁਣ ਤੱਕ ਗ੍ਰਿਫਤਾਰ ਹੋ ਗਏ ਨੇ ਤੇ ਬਾਕੀ ਦੋਸ਼ੀ ਵੀ ਜਲਦ ਗ੍ਰਿਫਤਾਰ ਕਰ ਲਿੱਤੇ ਜਾਣਗੇ।
Jagbani ਟੀਵੀ ਲਈ ਸੋਨੂ ਖੇੜਾ ਦੀ ਰਿਪੋਰਟ।